ਤੁਹਾਡੇ ਕੰਮ ਬਾਰੇ ਜਾਂ ਤੁਹਾਡੀ ਕਿੰਨੀ ਪੜ੍ਹਾਈ ਹੈ ਔਰ ਕਿੰਨੀ ਸਿਟਿੰਗ, ਉਹਦੇ ਬਾਰੇ ਮੈਂ ਜਾਣਦਾ, ਕਿਉਂਕਿ ਵੈਸੇ ਵੀ ਮੈਨੂੰ ਤੁਹਾਡੀ ਬਹੁਤ ਜ਼ਿਆਦਾ ਇੱਜ਼ਤ ਕਰਨੀ ਪਊਗੀ, ਕਿਉਂਕਿ ਸਮਝ ਗਏ ਨਾ, ਘਰੇ ਵੀ ਡਾਕਟਰ ਹੈ ਨਾ, ਰੋਟੀ ਵੀ ਖਾਣੀ ਹੈ ਜੀ। ਸੋ ਤੁਹਾਡੀ ਰਿਸਪੈਕਟ ਕਰਦੇ ਆ। ਉਹ ਕੀ ਕਰਦੇ ਆ ਅੱਜ ਕੱਲ੍ਹ ਨਾਮ ਕਮਾਉਣ ਵਾਸਤੇ ਵੀ ਮੈਂ ਨਾਮ, ਮਤਲਬ ਗੁਰਦੁਆਰਾ ਸਾਹਿਬ ਨੂੰ ਪੱਖਾ ਦਾਨ ਕਰਕੇ ਚਾਰੇ ਪਰਾਂ ਤੇ ਲਿਖਾਉਂਦੇ ਆ, ਸੇਵਾ ਕਰਾਈ ਫਲਾਨਾ ਸਿੰਘ ਨੇ, ਜਦੋਂ ਪੱਖਾ ਚੱਲਦਾ ਨਾਮ ਪੜਿਆ ਨਹੀਂ ਜਾਂਦਾ। ਸਰਦੀਆਂ 'ਚ ਜਿਹੜੀ ਕਮੇਟੀ ਹੈ ਉਹ ਉਹ ਪੱਖੇ ਲਾ ਦਿੰਦੀ ਹੈ, ਨਾਮ ਕਮਾਉਣ ਵਾਸਤੇ ਵੀ ਨਾਮ ਹੋਵੇ, ਠੀਕ ਹੈ ਨਾ। ਸੋ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ, ਜਿਵੇਂ ਸਾਡੇ ਹੋਇਆ ਇੱਕ ਗੁਰਦੁਆਰਾ ਸਾਹਿਬ 'ਚ ਸੰਗਰਾਂਦ ਵਾਲੇ ਦਿਨ ਉਹ ਵੀਹ ਰੁਪਏ ਦਾਨ ਕਰਕੇ ਗੁਰਦੁਆਰਾ ਸਾਹਿਬ 'ਚ ਆ ਗਿਆ। ਉਹ ਕਹਿੰਦਾ ਜੀ ਕਿਹਦਾ ਨਾਮ ਬੋਲੀਏ? ਉਹ ਕਹਿੰਦਾ ਜੀ ਗੁਪਤ ਦਾਨ ਹੀ। ਹੁਣ ਬਾਹਰ ਹੀ ਨਿਕਲਿਆ ਸੀ ਅਜੇ ਉਹ ਗੁਰਦੁਆਰਾ ਸਾਹਿਬ 'ਚ, ਤਾਂ ਬੋਲਤਾ ਗੁਰਦੁਆਰਾ ਸਾਹਿਬ 'ਚੋਂ ਕਿ ਭਾਈ ਭੋਲਾ ਸਿੰਘ ਪੁੱਤਰ ਮੁਖਤਿਆਰ ਸਿੰਘ ਵੀਹ ਰੁਪਏ ਗੁਪਤ ਦਾਨ ਦੇ ਗਿਆ। ਫਿਰ ਕਾਹਦਾ ਗੁਪਤ ਰਹਿ ਗਿਆ ਜੀ, ਜੋ ਨਾ ਹੀ ਬੋਲਤਾ। ਸੋ ਇਹ ਜਿਹੜੀ ਤੁਹਾਡੀ ਸੇਵਾ ਹੈ ਨਾ, ਉਹ ਇੰਨੀ ਗੁਪਤ ਹੋਵੇ ਕਿ ਲੋਕ ਕਹਿਣ ਯਾਰ ਉਸ ਡਾਕਟਰ ਤੋਂ ਇਲਾਜ ਕਰਾਉਣਾ ਹੈ। ਇਹ ਨਾ ਕਹਿਣਾ ਪਵੇ ਕਿ ਮੈਂ ਇਸ ਚੀਜ਼ ਦਾ ਸਪੈਸ਼ਲਿਸਟ ਹਾਂ, ਮੈਂ ਇੰਨੇ ਆਪਰੇਸ਼ਨ ਸਫਲ ਕਰਤੇ, ਮੇਰੇ ਕੋਲੇ ਆਓ। ਲੈਟ the people ਸੇ ਕਿ ਉਹਦੇ ਕੋਲ ਚੱਲਦੇ ਹਾਂ। ਸੋ ਕੋਈ ਗਰੀਬ ਵੀ ਆਊਗਾ, ਹੋ ਸਕਦਾ ਤੁਹਾਡੀ ਫੀਸ ਨਾ ਹੋਵੇ ਉਹਦੇ ਕੋਲੇ, ਤਾਂ ਫਿਰ ਉਹ ਗੱਲ ਯਾਦ ਕਰ ਲਿਓ ਮੇਰੀ ਪੈਰਿਸ ਵਾਲੀ। ਕੋਈ ਪਤਾ ਨਹੀਂ ਕਿੱਥੇ ਕੰਮ ਆਉਣਾ, ਕਿ ਕਿਹੜੇ ਕੀਤੇ ਪੁੰਨ ਨੇ। ਤੇ ਅੱਜ ਸਾਰੇ ਜਿੰਨੇ ਵੀ ਨਵ ਨਿਯੁਕਤ ਡਾਕਟਰ ਸਾਹਿਬ ਨੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੁਬਾਰਕਬਾਦ ਵੀ ਦਿੰਦਾ। ਤੇ ਤੁਹਾਡੇ ਕੰਮ ਬਾਰੇ ਜਾਂ ਤੁਹਾਡੀ ਕਿੰਨੀ ਪੜ੍ਹਾਈ ਹੈ ਔਰ ਕਿੰਨੀ ਸਿਟਿੰਗ, ਉਹਦੇ ਬਾਰੇ ਮੈਂ ਜਾਣਦਾ, ਕਿਉਂਕਿ ਵੈਸੇ ਵੀ ਮੈਨੂੰ ਤੁਹਾਡੀ ਬਹੁਤ ਜ਼ਿਆਦਾ ਇੱਜ਼ਤ ਕਰਨੀ ਪਊਗੀ, ਕਿਉਂਕਿ ਸਮਝ ਗਏ ਨਾ, ਘਰੇ ਵੀ ਡਾਕਟਰ ਹੈ ਨਾ, ਰੋਟੀ ਵੀ ਖਾਣੀ ਹੈ ਜੀ। ਸੋ ਤੁਹਾਡੀ ਰਿਸਪੈਕਟ ਕਰਦੇ ਹਾਂ। ਔਰ ਨਾਲ ਨਾਲ ਕਮਿਊਨਿਟੀ ਸਰਵਿਸ ਦੀ ਵੀ ਉਮੀਦ ਕਰਦੇ ਹਾਂ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡਾ ਨਾਮ ਜਿਹੜਾ ਜਦੋਂ ਕਿਤੇ ਹਿਸਟਰੀ ਦੇ ਵਿੱਚ ਲਿਖਿਆ ਗਿਆ ਕਿ ਜਦੋਂ ਪੰਜਾਬ ਨੂੰ ਡਿੱਗੇ ਪਏ ਪੰਜਾਬ ਨੂੰ ਪੈਰਾਂ ਸਿਰ ਕੀਤਾ ਜਾ ਰਿਹਾ ਸੀ, ਜਦੋਂ ਪੰਜਾਬ ਨੂੰ ਸਿਹਤਮੰਦ ਪੰਜਾਬ ਬਣਾਇਆ ਜਾ ਰਿਹਾ ਸੀ, ਜਦੋਂ ਪੰਜਾਬ ਚੋਂ ਨਸ਼ੇ ਖਤਮ ਕੀਤੇ ਜਾ ਰਹੇ ਸੀ, ਜਦੋਂ ਪੰਜਾਬ ਨੂੰ ਸਿੱਖਿਅਤ ਕੀਤਾ ਜਾ ਰਿਹਾ ਸੀ ਤੇ ਜਦੋਂ ਪੰਜਾਬ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਸੀ, ਉਸ ਵੇਲੇ ਕਿਹੜੀ ਕਿਹੜੀ ਟੀਮ ਉਹਦੇ ਉਸ ਇਨਕਲਾਬ ਦਾ ਹਿੱਸਾ ਸੀ, ਤਾਂ ਤੁਹਾਡਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਉਹਦੇ ਵਿੱਚ ਲਿਖਿਆ ਜਾਊਗਾ। ਸੋ ਇਸ ਗੱਲ ਲਈ ਮੁਬਾਰਕਬਾਦ। ਹਰ ਰੋਜ਼ ਅਸੀਂ ਹੁਣ ਮਿਲਕ ਫੈਡ ਦੇ ਪੰਜ ਸੌ ਮੁਲਾਜ਼ਮ ਨੇ, ਉਹਨਾਂ ਦਾ ਵੀ ਅਸੀਂ ਅਪਾਇੰਟਮੈਂਟ ਲੈਟਰ ਜਲਦੀ ਬਣਾਵਾਂਗੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆਪਣੇ ਵੱਲੋਂ ਐਫਰਟ ਵੱਲੋਂ ਕੋਈ ਕਮੀ ਨਹੀਂ ਛੱਡਣੀ ਅਸੀਂ। ਅੱਗੇ ਉਹ ਜਿਹੜੀ ਹੈ ਪਰਮਾਤਮਾ ਦੇ ਹੱਥ ਹੈ, ਪਰ ਐਫਰਟ ਵੱਲੋਂ ਕਮੀ ਨਾ ਹੋਵੇ ਕਿ ਟਾਈਮ ਤੇ ਨਹੀਂ ਪਹੁੰਚੇ, ਉਸ ਵੇਲੇ ਤੁਹਾਡੇ ਕੋਲੇ ਇਕਵਿਪਮੈਂਟ ਨਹੀਂ ਸੀਗੇ, ਲੈਬ ਦੀ ਰਿਪੋਰਟ ਲੇਟ ਹੋ ਗਈ, ਲੈਬ ਵਾਲਿਆਂ ਕੋਲੇ ਉਹ ਮਸ਼ੀਨ ਨਹੀਂ ਸੀ। ਸੋ ਡਾਕਟਰ ਸਾਹਿਬ, ਤੁਸੀਂ ਤਾਂ ਖੁਦ ਡਾਕਟਰ ਹੋ ਔਰ I M A ਦੇ ਵਿੱਚ ਪ੍ਰੈਜ਼ੀਡੈਂਟ ਰਹੇ ਹੋ, ਔਰ ਕੋਈ ਇਸ ਤਰ੍ਹਾਂ ਦਾ ਮਸ਼ੀਨ, ਕਿਉਂਕਿ ਤੁਸੀਂ, ਮੈਂ ਤੁਹਾਨੂੰ ਜਿਸ ਦਿਨ ਤੁਸੀਂ ਸਹੁੰ ਚੁੱਕੀ ਸੀ, ਤੁਸੀਂ ਬਾਹਰ ਆ ਕੇ ਰਾਜ ਭਵਨ ਦੀ ਗੱਲ ਕਹੀ ਸੀ, ਮੈਂ ਸੁਣ ਰਿਹਾ ਸੀ ਕਿ ਜਿਹੜਾ ਪਹਿਲਾ ਘੰਟਾ ਹੁੰਦਾ ਉਹਨੂੰ ਗੋਲਡਨ ਆਵਰ ਕਹਿੰਦੇ। ਜਿਹੜਾ ਕੋਈ ਘਟਨਾ ਹੋ ਗਈ, ਦੁਰਘਟਨਾ ਹੋ ਗਈ, ਪਹਿਲਾ ਘੰਟਾ ਅਟੈਕ ਆ ਗਿਆ ਜਾਂ ਕੁਝ, ਸੋ ਉਸ ਗੋਲਡਨ ਆਵਰ ਦੇ ਵਿੱਚ ਉਹਨੂੰ ਆਲੇ ਦੁਆਲੇ ਹੀ ਕਿਤੇ ਉਸ ਬੰਦੇ ਨੂੰ ਫਸਟ ਏਡ ਜਾਂ ਕੁਝ ਹੈਲਪ ਮਿਲ ਜੇ ਤਾਂ ਫਿਰ ਉਹਦੀ ਜ਼ਿੰਦਗੀ ਬਚ ਸਕਦੀ। ਤੇ ਨਾਲ ਨਾਲ ਅਸੀਂ ਸਰਕਾਰ ਵੱਲੋਂ ਹੁਣ ਬੇਨਤੀ ਵੀ ਕਰਨ ਲੱਗੇ ਹਾਂ, ਲੋਕਾਂ ਨੂੰ ਅਪੀਲ ਕਰਨ ਲੱਗੇ ਹਾਂ, ਜਿੰਨੀਆਂ ਵੀ ਗੱਡੀਆਂ ਨੇ, ਜਿੰਨੇ ਵੀ ਮੋਟਰਸਾਈਕਲ ਨੇ, ਫਸਟ ਏਡ ਦੀ ਜਿਹੜੀ ਕਿੱਟ ਹੈ ਉਹ ਹਰੇਕ ਗੱਡੀ 'ਚ ਰੱਖਣੀ ਚਾਹੀਦੀ ਹੈ। ਮੈਂ ਪਿਛਲੇ ਪੱਚੀ ਸਾਲ ਤੋਂ ਇਹ ਫਸਟ ਏਡ ਦੀ ਕਿੱਟ ਆਪਣੀ ਗੱਡੀ 'ਚ ਰੱਖਦਾ। ਮੈਂ ਪਤਾ ਹੀ ਨਹੀਂ ਕਿੰਨੇ ਕੁ ਜਦੋਂ ਐਕਸੀਡੈਂਟ ਹੋਇਆ ਪਿਆ ਹੁੰਦਾ, ਸਭ ਤੋਂ ਪਹਿਲਾਂ ਗੱਡੀ ਰੋਕ ਕੇ ਅਸੀਂ ਉਹ 'ਚ ਕੀ ਹੈ, ਡੈਟੋਲ ਹੈ, ਕਾਟਨ ਹੈ, ਪੱਟੀ ਹੈ, ਇੱਕ ਪੇਨ ਕਿਲਰ ਹੈ, ਇੱਕ ਬਰਨਿੰਗ ਵਾਲਾ ਜਿਹੜਾ ਟਿਊਬ ਹੈ ਉਹ ਹੈ, ਬਸ that's it. ਪਰ ਇੰਨੇ ਨਾਲ ਉਹਦਾ ਬਲੱਡ ਰੁਕ ਗਿਆ, ਪੇਨ ਘਟ ਗਈ ਤੇ ਉਹਨੂੰ ਹੈਲਪ ਮਿਲ ਗਈ ਤੇ ਉਹ ਹਸਪੀਟਲ ਪਹੁੰਚ ਗਿਆ ਤਾਂ ਉਹਦੀ ਜਾਨ ਬਚ ਜਾਂਦੀ ਇੰਨੇ ਨਾਲ। ਅਸੀਂ ਕੋਈ ਐਡਰੈਸ ਵੀ ਨਹੀਂ ਪੁੱਛਦੇ ਕਿ ਉਹ ਤੇ ਕੋਈ ਅਹਿਸਾਨ ਕਰੀਏ, ਇਹ ਤਾਂ ਸੇਵਾ ਹੈ। ਸੋ ਆਪਣੀ ਗੱਡੀ 'ਚ ਆਪਣੇ ਵੀ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਿਹੋ ਫਸਟ ਏਡ ਦੀ ਕਿੱਟ ਜ਼ਰੂਰ ਰੱਖਣ। ਹੁਣ ਤਾਂ ਆਪਾਂ ਤਾਂ ਉਹ ਵੀ ਫਰਿਸ਼ਤੇ ਸਕੀਮ ਵੀ ਸ਼ੁਰੂ ਕਰ ਰੱਖੀ ਹੈ ਕਿ ਡਰਨਾ ਨਹੀਂ ਹੈ ਯਾਰ, ਸਾਡੇ ਗਲ ਪੈ ਜਾਊਗਾ ਇਹ। ਜਿਹੜਾ ਮਾਈਂਡਸੈਟ ਬਣਿਆ ਹੋਇਆ ਨਾ, ਤੁਸੀਂ ਉਹਨੂੰ ਪਹੁੰਚਾਓ, ਚਾਹੇ ਪ੍ਰਾਈਵੇਟ ਹਸਪੀਟਲ 'ਚ ਪਹੁੰਚਾ ਦਿਓ, ਦੋ ਹਜ਼ਾਰ ਰੁਪਈਆ ਉਹਨੂੰ ਇਕੱਲੇ ਪਹੁੰਚਾਉਣ ਦਾ ਗਵਰਨਮੈਂਟ ਵੱਲੋਂ ਦਿੱਤਾ ਜਾਊਗਾ। ਜਿੱਥੇ ਮਰਜ਼ੀ ਉਹਨੂੰ, ਜਿਹੜਾ ਨੀਅਰੈਸਟ ਹਸਪੀਟਲ ਹੈ ਉਹਨੂੰ ਉੱਥੇ ਪਹੁੰਚਾ ਦਿਓ, ਅੱਗੇ ਉਹਦਾ ਖਰਚਾ ਸਾਰਾ ਸਰਕਾਰ ਕਰੂਗੀ, ਚਾਹੇ ਪ੍ਰਾਈਵੇਟ ਹੈ ਚਾਹੇ ਜਿਹੜਾ ਮਰਜ਼ੀ ਹਸਪੀਟਲ ਹੈ। ਇੱਕ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਹੁੰਦੀ। ਔਰ ਸਰਕਾਰਾਂ ਦੇ ਖਜ਼ਾਨੇ ਜਿਹੜੇ ਨੇ ਇੰਨੇ ਵੀ ਨਹੀਂ ਖਾਲੀ ਕਿ ਲੋਕਾਂ ਦੀ ਜਾਨ ਦੀ ਰੱਖਿਆ ਨਾ ਕਰ ਸਕੇ। ਕੁਸ਼ਤੀਆਂ ਵਾਸਤੇ ਜਾਣਿਆ ਜਾਂਦਾ ਪੰਜਾਬ, ਮੁਗਦਰ ਚੱਕਣ ਵਾਸਤੇ ਜਾਣਿਆ ਜਾਂਦਾ ਪੰਜਾਬ, ਫੌਜ ਦੇ ਜਰਨੈਲਾਂ ਵਾਸਤੇ ਜਾਣਿਆ ਜਾਂਦਾ ਪੰਜਾਬ, ਖਿਡਾਰੀਆਂ ਵਾਸਤੇ ਜਾਣਿਆ ਜਾਂਦਾ ਪੰਜਾਬ। ਵਰਲਡ ਕੱਪ ਚੱਲ ਰਿਹਾ ਹਾਕੀ ਦਾ, ਹੈਰਾਨ ਹੋਵੋਗੇ ਕਿ ਦਸ ਪਲੇਅਰ ਉਸ 'ਚ ਪੰਜਾਬ ਦੇ ਨੇ, ਦਸ ਪਲੇਅਰ। ਸੋ ਇਹ ਸਾਡੇ ਲਈ ਮਾਣ ਦੀ ਗੱਲ ਹੈ ਕਿ ਅਸੀਂ ਇੱਕ ਗਿਆਰਾਂ ਚੋਂ ਦਸ ਸਾਡੇ ਨੇ। ਸੋ ਕਿਉਂਕਿ ਉਹ ਉਹਨਾਂ ਨੂੰ ਮਾਹੌਲ ਮਿਲਦਾ ਤੇ ਅਸੀਂ ਸਪੋਰਟਸ ਡਿਪਾਰਟਮੈਂਟ ਵੱਲੋਂ ਜੇ ਉਹ ਗੋਲਡ, ਕੋਈ ਪਲੇਅਰ ਗੋਲਡ ਮੈਡਲ ਜਿੱਤਦਾ, ਅੱਸੀ ਲੱਖ ਰੁਪਈਆ ਪਰ ਹੈੱਡ ਦੇਵਾਂਗੇ। ਜੇ ਸਿਲਵਰ ਆਉਂਦਾ ਪਚਵੰਜਾ, ਬ੍ਰੌਂਜ਼ ਚਾਲੀ ਲੱਖ। ਕੁਝ ਵੀ ਨਹੀਂ ਆਇਆ ਕੋਈ ਗੱਲ ਨਹੀਂ, ਵਰਲਡ ਇੰਟਰਨੈਸ਼ਨਲ ਲੈਵਲ ਦੇ ਕਿਸੇ ਕਾਮਨਵੈਲਥ ਜਾਂ ਏਸ਼ੀਆਈ ਖੇਡਾਂ ਜਾਂ ਵਰਲਡ ਕੱਪ 'ਚ ਪਾਰਟਿਸਪੇਸ਼ਨ ਟੀਮ 'ਚ ਚੁਣਿਆ ਗਿਆ, ਪਾਰਟਿਸਪੇਸ਼ਨ ਦਾ ਵੀ ਅਸੀਂ ਦਸ ਲੱਖ ਰੁਪਏ ਦੇਵਾਂਗੇ ਕਿ ਟੀਮ 'ਚ ਤਾਂ ਚੁਣਿਆ ਗਏ ਨਾ, ਅੱਗੇ ਐਫਰਟ ਕਰੋ। ਸੋ ਬਹੁਤ ਸਾਰੇ ਟੌਪਿਕ ਨੇ ਜਿਨ੍ਹਾਂ ਤੇ ਗੱਲ ਹੋ ਸਕਦੀ ਹੈ, ਪਰ ਅੱਜ ਟਾਈਮ ਦੀ ਥੋੜੀ ਕਮੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਵਾਂਗਾ ਔਰ ਜਿਹੜੇ ਜਿਹੜੇ ਹਸਪਤਾਲਾਂ 'ਚ ਹੋਵੋਗੇ, ਕੋਈ ਪਤਾ ਨਹੀਂ ਮੈਂ ਕਿਹੜੇ ਹਸਪਤਾਲ 'ਚ ਆ ਕੇ ਤੁਹਾਡੇ ਕੋਲੋਂ ਬੀਪੀ ਚੈੱਕ ਕਰਾ ਲਾਂ ਜਦ ਤੁਹਾਡੇ ਨਾਲ ਗੱਲਬਾਤ ਕਰਨ ਆ ਜਾ, ਪਰ ਮੈਂ ਛਾਪਾ ਮਾਰਨ ਨਹੀਂ ਆਉਂਗਾ ਕਿ ਤੁਹਾਡੇ ਤੋਂ ਕਮੀਆਂ ਕੱਢਣ ਆਈਏ, ਕਿੱਥੇ ਨੇ ਡਾਕਟਰ ਸਾਹਿਬ, ਕਿਉਂ ਨਹੀਂ ਆਏ ਅੱਜ, ਕਿਉਂ ਨਹੀਂ ਆਏ, ਮੇਰੇ ਰਜਿਸਟਰ ਲੈ ਕੇ ਆਓ ਮੇਰੇ ਕੋਲ। ਉਹ ਨਹੀਂ, ਅਸੀਂ ਤੁਹਾਡੇ ਤੋਂ, ਅਸੀਂ ਪ੍ਰਸ਼ਾਸਕ ਹਾਂ, ਹੁਣ ਡਿਸੀਜਨ ਮੇਕਰ ਹਾਂ, ਅਸੀਂ ਤੁਹਾਡੇ ਹਸਪੀਟਲ ਦੀਆਂ, ਤੁਹਾਡੇ ਕਮਿਊਨਿਟੀ ਸੈਂਟਰ ਦੀਆਂ, ਤੁਹਾਡੇ ਆਫਿਸ 'ਚ ਉਹਦੀਆਂ ਕਮੀਆਂ ਪੁੱਛਣ ਆਵਾਂਗੇ ਤੇ ਕਮੀਆਂ ਜਿਹੜੀਆਂ ਤੁਸੀਂ ਦੱਸ ਦਿਓ, ਉਹ ਕਮੀਆਂ ਜਿਸ ਤਰ੍ਹਾਂ ਔਜਾਇ ਜੀ ਨੇ ਕਿਹਾ, ਉਹ ਕਮੀਆਂ ਅਸੀਂ ਪੂਰੀਆਂ ਕਰਾਂਗੇ। ਫਿਰ ਇਨਫਰਾਸਟ੍ਰਕਚਰ ਦੀ ਕਮੀ ਹੈ, ਮਸ਼ੀਨਾਂ ਦੀ ਕਮੀ ਹੈ, ਸਟਾਫ ਨਰਸਾਂ ਦੀ ਕਮੀ ਹੈ। ਜੇ ਹੁਣ ਫੈਕਟਰੀ ਨੂੰ ਆਪਾਂ ਜਿੰਦਾ ਹੀ ਲਾ ਰੱਖਿਆ, ਫਿਰ ਉਹ ਫੈਕਟਰੀ 'ਚ ਕੌਣ ਕੰਮ ਕਰੂਗਾ? ਜੇ ਫੈਕਟਰੀ ਚੱਲੂਗੀ, ਉਹਦੇ ਚਿਮਨਿਆਂ 'ਚੋਂ ਧੂੰਆਂ ਨਿਕਲੂਗਾ, ਤਾਂ ਇੰਜੀਨੀਅਰ ਵੀ ਚਾਹੀਦੇ ਹੋਣਗੇ, ਲੇਬਰ ਵੀ ਚਾਹੀਦੀ ਹੋਣੀ, ਹਰ ਵਰਗ ਦਾ ਉੱਥੇ ਬੰਦਾ ਚਾਹੀਦਾ ਹੋਊਗਾ। ਸੋ ਪੰਜਾਬ ਨੂੰ ਨੰਬਰ ਇੱਕ ਬਣਾਉਣ ਦਾ ਜਿਹੜਾ ਸੁਪਨਾ ਹੈ, ਦਿਲ 'ਚ ਲੈ ਕੇ ਘੁੰਮ ਰਹੇ ਹਾਂ। ਔਰ ਭਗਤ ਸਿੰਘ ਜੀ ਦਾ ਇੱਕ ਸ਼ੇਅਰ ਹੈ, ਕਿ ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਭ ਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਬਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਸੋ ਦੇਸ਼ ਦੀ ਮਿੱਟੀ ਨੂੰ ਵੀ ਪਿਆਰ ਕੀਤਾ ਜਾ ਸਕਦਾ ਹੈ, ਦੇਸ਼ ਦੀ ਧਰਤੀ ਵੀ ਜਿਹੜੀ ਉਹ ਮਹਿਬੂਬ ਹੋ ਸਕਦੀ ਹੈ, ਓਨਾ ਹੀ ਪਿਆਰ ਉਹਨੂੰ ਮਿਲ ਸਕਦਾ ਹੈ। ਤੇ ਆਪਾਂ ਐਫਰਟ ਕਰਨੀ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਸਾਥ ਦਿਓਗੇ ਤੇ ਜੇ ਤੁਹਾਨੂੰ ਲੱਗਦਾ ਕਿ ਹਾਂ, ਉਹੀ ਗੱਲਾਂ ਨੇ ਜਿਹੜੀਆਂ ਅਸੀਂ ਕਰਦੇ ਹਾਂ, ਉਹੀ ਗੱਲਾਂ ਨੇ ਜਿਹੜੀਆਂ ਘਰੇ ਚੱਲਦੀਆਂ ਨੇ, ਤਾਂ ਇੱਕ ਵਾਰੀ ਸਾਰੇ ਸਾਡੇ ਮੈਡੀਕਲ ਸਟਾਫ ਲਈ, ਡਾਕਟਰ ਸਾਹਿਬ ਲਈ, ਸਾਰੇ ਲਈ ਜ਼ੋਰਦਾਰ ਤਾੜੀਆਂ ਮਾਰ ਕੇ ਉਹਨਾਂ ਦਾ ਸਵਾਗਤ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਆਲ ਦਾ ਬੈਸਟ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। Thank you very much.